ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ Hype Now ਚੈਨਲ, ਜਿਸ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਤੇ ਸੋਸ਼ਲ ਮੀਡੀਆ ਦੀਆਂ ਸਭ ਤੋਂ ਵੱਡੀਆਂ ਖਬਰਾਂ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ Hype Now ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਓ ਆਪਾਂ ਵਧਦੇ ਹਾਂ ਦੇਸ਼ ਦੀ ਸਭ ਤੋਂ ਵੱਡੀ ਖਬਰ ਵੱਲ। ਅੱਜ ਦੀ ਪਹਿਲੀ ਵੱਡੀ ਖਬਰ ਹੈ, ਅਮਰੀਕਾ ਰਾਸ਼ਟਰਪਤੀ ਡੋਨਾਲਡ ਟਰੰਪ ਨੇ Greenland ਨੂੰ ਲੈ ਕੇ ਦਿੱਤੇ ਵੱਡੇ ਬਿਆਨ ਪੂਰੇ ਯੂਰਪ ਵਿੱਚ ਹਲਚਲ ਮਚਾ ਦਿੱਤੀ ਹੈ। ਡੈਨਮਾਰਕ ਸਰਕਾਰ ਨੇ ਸਾਫ਼ ਕਹਿ ਦਿੱਤਾ ਹੈ ਕਿ Greenland ਕੋਈ ਵਪਾਰ ਦੀ ਚੀਜ਼ ਨਹੀਂ ਹੈ, ਇਹ ਕਿਸੇ ਵੀ ਕੀਮਤ ਤੇ ਨਹੀਂ ਵੇਚਿਆ ਜਾ ਸਕਦਾ। ਟਰੰਪ ਦੇ ਬਿਆਨ ਤੋਂ ਬਾਅਦ ਯੂਰਪੀ ਦੇਸ਼ਾਂ ਅਤੇ ਅਮਰੀਕਾ ਦੇ ਰਿਸ਼ਤਿਆਂ 'ਚ ਤਣਾਅ ਨਜ਼ਰ ਆ ਰਿਹਾ ਹੈ। ਸੋਸ਼ਲ ਮੀਡੀਆ ਤੇ ਲੋਕ ਪੁੱਛ ਰਹੇ ਹਨ ਕਿ ਦੁਨੀਆ ਇੱਕ ਹੋਰ ਵੱਡੇ ਰਾਜਨੀਤਿਕ ਟਕਰਾਅ ਵਿੱਚ ਆ ਰਹੀ ਹੈ। ਹੁਣ ਆਪਾਂ ਵਧਦੇ ਹਾਂ ਦੂਜੀ ਖਬਰ ਵੱਲ। ਦੁਨੀਆ ਦੀ ਸਭ ਤੋਂ ਪਪੂਲਰ ਕੇ-ਪੌਪ ਬੈਂਡ BTS ਨੇ ਆਪਣੇ ਨਵੇਂ ਐਲਬਮ ਅਤੇ ਵਰਲਡ ਟੂਰ ਦਾ ਐਲਾਨ ਕਰ ਦਿੱਤਾ ਹੈ। ਜਿਵੇਂ ਹੀ ਇਹ ਖਬਰ ਸਾਹਮਣੇ ਆਈ ਹੈ, ਟਵਿੱਟਰ, ਇੰਸਟਾਗ੍ਰਾਮ ਅਤੇ YouTube ਤੇ BTS trend ਕਰਨ ਲੱਗ ਪਏ। ਚਰਚਾ ਵਿੱਚ ਇਹ ਵੀ ਹੈ ਕਿ ਇਸ ਨਵੇਂ ਐਲਬਮ 'ਚ ਦੁਆ ਲੀਪਾ ਅਤੇ ਟਵਾਈਸ ਨਾਲ ਕੋਲੈਬੋਰੇਸ਼ਨ ਹੋ ਸਕਦੀ ਹੈ। ਫੈਨਸ ਕਹਿ ਰਹੇ ਨੇ 2026 ਸਾਡਾ ਸਾਲ ਹੈ। ਸਭ ਤੋਂ ਵੱਡੀ ਤੀਜੀ ਖਬਰ ਵੱਲ ਵਧਦੇ ਹਾਂ। ਅਦਾਕਾਰਾ Deepika Padukone ਨੇ ਆਪਣਾ 40ਵਾਂ ਜਨਮਦਿਨ ਫੈਨਸ ਨਾਲ ਮਨਾਇਆ। ਉਹਨਾਂ ਦੇ ਜਨਮਦਿਨ ਦੇ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਤੂਫਾਨ ਵਾਂਗ ਫੈਲ ਰਹੇ ਨੇ। ਲੋਕ ਕਹਿ ਰਹੇ ਨੇ ਸਾਦਗੀ, ਨਿਮਰਤਾ ਅਤੇ ਫੈਨਸ ਨਾਲ ਪਿਆਰ, ਇਹੀ ਦੀਪਿਕਾ ਨੂੰ ਖਾਸ ਬਣਾਉਂਦੀ ਹੈ। ਆਓ ਆਪਾਂ ਵਧਦੇ ਹਾਂ ਚੌਥੀ ਖਬਰ ਵੱਲ। ਹੁਣ ਗੱਲ ਕਰੀਏ Shark Tank India Season 5 ਦੀ। ਨਵਾਂ ਸੀਜ਼ਨ ਸ਼ੁਰੂ ਹੋਣ ਨਾਲ ਹੀ ਪੁਰਾਣੇ ਵਾਇਰਲ ਮੂਮੈਂਟ ਦੁਬਾਰਾ ਟ੍ਰੈਂਡ ਕਰਨ ਲੱਗ ਪਏ। ਨੌਜਵਾਨ ਉਦਮੀ ਕਰ ਰਹੇ ਨੇ। ਸ਼ਾਰਕ ਟੈਂਕ ਸਿਰਫ ਸ਼ੋਅ ਨਹੀਂ, ਇਹ ਸੋਚ ਦਾ ਬਦਲਾਅ ਵੀ ਹੈ। ਆਓ ਆਪਾਂ ਹੁਣ ਅਗਲੀ ਖਬਰ ਵੱਲ ਵਧੀਏ। NBA star Jaylen Brown ਦਾ ਸਾਲਸਾ ਡਾਂਸ ਵੀਡੀਓ ਇੰਟਰਨੈਟ ਤੇ ਛਾਇਆ ਹੋਇਆ ਹੈ। ਉਹਨਾਂ ਦੇ ਨਾਲ ਡਾਂਸ ਕਰਦੀ ਨਜ਼ਰ ਆਈ ਸਿੰਗਰ ਵਿਕਟੋਰੀਆ ਮੋਨੇਟ। ਲੋਕ ਕਹਿ ਰਹੇ ਨੇ sports plus music equal to internet breaker. ਆਓ ਆਪਾਂ ਹੁਣ ਵਧਦੇ ਹਾਂ ਛੇਵੀਂ ਖਬਰ ਵੱਲ। ਇਹ ਇੱਕ ਬਹੁਤ ਗੰਭੀਰ ਮੁੱਦੇ ਦੇ ਉੱਪਰ ਖਬਰ ਹੈ। ਭਾਰਤ 'ਚ ਇੱਕ ਭੀੜ ਭਾੜ ਵਾਲੀ ਟ੍ਰੇਨ ਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਵੀਡੀਓ ਨੂੰ ਲੋਕ ਜਾਨ ਖਤਰੇ 'ਚ ਪਾ ਕੇ ਟ੍ਰੇਨ 'ਚ ਚੜ੍ਹਦੇ ਨਜ਼ਰ ਆ ਰਹੇ ਨੇ। ਇਸ ਨੇ ਰੇਲਵੇ ਸਿਸਟਮ, ਸੁਰੱਖਿਆ ਅਤੇ ਆਬਾਦੀ ਦੇ ਦਬਾਅ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ। ਦੋਸਤੋ, ਇਹ ਸਨ ਅੱਜ ਦੀਆਂ ਸਭ ਤੋਂ ਵੱਡੀਆਂ ਤੇ ਟ੍ਰੈਂਡਿੰਗ ਖਬਰਾਂ। ਤੁਹਾਨੂੰ ਕਿਹੜੀ ਖਬਰ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰ ਗਈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।